Tarntaran ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਸਖਤ ਵਿਰੋਧ ਹੋਇਆ। ਕਿਸਾਨਾਂ ਨੇ ਮੁੱਖ ਮੰਤਰੀ ਤੋਂ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ। ਕਿਸਾਨਾਂ ਨੂੰ ਮੁੱਖ ਮੰਤਰੀ ਦੇ ਨਾਲ ਮਿਲਵਾਇਆ ਨਹੀਂ ਗਿਆ। ਪੁਲਿਸ ਬਲਾਂ ਨੇ ਰਸਤੇ ਦੇ ਵਿੱਚ ਹੀ ਕਿਸਾਨ ਰੋਕ ਲਏ। ਕਿਸਾਨਾਂ ਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਨਿਸ਼ਾਨਾ ਵੇਖਣ ਨੂੰ ਮਿਲਿਆ। ਕਿਹਾ ਕਿ ਮੁੱਖ ਮੰਤਰੀ ਲੈਂਡ ਪੂਲਿੰਗ ਦੇ ਉੱਤੇ ਜਵਾਬ ਦੇਣ ਤੋਂ ਭੱਜ ਰਹੇ ਨੇ। ਇਹ ਜ਼ਿਕਰ ਕਿਸਾਨ ਕਰਦੇ ਹੋਏ ਨਜ਼ਰ ਆਏ ਨੇ। ਤਾਂ ਬਹਿਸਬਾਜ਼ੀ ਵੀ ਕਿਸਾਨਾਂ ਦੀ ਪੁਲਿਸ ਦੇ ਨਾਲ ਹੁੰਦੀ ਹੋਈ ਨਜ਼ਰ ਆਈ ਹੈ। ਕਿਸਾਨਾਂ ਨੇ ਮੁੱਖ ਮੰਤਰੀ ਤੋਂ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਕਿਸਾਨਾਂ ਦਾ ਇਲਜ਼ਾਮ ਹੈ ਕਿ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਨਹੀਂ ਹੋਣ ਦਿੱਤੀ। ਮੁੱਖ ਮੰਤਰੀ ਬਿਨਾਂ ਕਿਸੇ ਗੱਲਬਾਤ ਤੋਂ ਭੱਜਦੇ ਹੋਏ ਨਜ਼ਰ ਆਏ। ਇਹ ਦਾਅਵਾ ਕਿਸਾਨਾਂ ਦੇ ਵੱਲੋਂ ਕੀਤਾ ਗਿਆ।
ਅੱਜ ਸਾਡੇ tarntaran ਜ਼ਿਲ੍ਹੇ ਵੱਲੋਂ ਜੋ ਪ੍ਰੋਗਰਾਮ ਲਿਖਿਆ ਗਿਆ ਸੀ, ਅੱਜ ਪੰਜਾਬ ਦਾ ਭਗਵੰਤ ਮਾਨ ਸੀਐਮ ਸਾਹਿਬ ਜਿਹੜਾ ਵਾ tarntaran ਜਿਹੜਾ ਵਾ ਪੁਲਿਸ ਲਾਈਨ ਦੇ ਵਿੱਚ ਆ ਰਿਹਾ ਵਾ ਉਦਘਾਟਨ ਸਮਾਰੋਹ ਦੇ ਵਿੱਚ। ਤੇ ਜਦੋਂ ਸਾਨੂੰ ਕੱਲ ਪਤਾ ਲੱਗਾ, ਅਸੀਂ ਸ਼ਾਮ ਨੂੰ ਇਹ ਪ੍ਰੋਗਰਾਮ ਬਣਾ ਕੇ ਤੇ ਅਸੀਂ ਜਿਹੜਾ ਵਾ ਫਿਰ ਪੀਸਫੁਲੀ ਢੰਗ ਦੇ ਨਾਲ ਆਪਣੇ ਸੀਐਮ ਸਾਹਿਬ ਨੂੰ ਜਿਹੜਾ ਵਾ ਸਵਾਲ ਜਵਾਬ ਪੁੱਛਣ ਵਾਸਤੇ ਵੀ ਸਾਡੇ ਆ ਮਸਲੇ ਮੰਗਾਂ ਵਾ, ਸਾਡਾ ਮੰਗ ਪੱਤਰ ਆ, ਇਹ ਜਿਹੜਾ ਵਾ ਲਓ ਤੇ ਇਹ ਤੇ ਸਾਡੇ ਮਸਲੇ ਹੱਲ ਕਰੋ। ਇਸ ਵਕਤ ਜੋ ਪ੍ਰਸ਼ਾਸਨ ਵੱਲੋਂ ਗੱਲਬਾਤ ਚੱਲੀ ਹੈ ਲਗਾਤਾਰ ਤੇ tarntaran ਦੇ ਡੀਸੀ ਸਾਹਿਬ ਦਾ, ਰਾਹੁਲ ਜੀ ਦਾ ਤੇ ਐਸਐਸਪੀ ਪਰੀਕ ਜੀ ਦਾ ਤੇ ਨਾਲ ਤਹਿਸੀਲਦਾਰ ਸਾਹਿਬ ਗੁਰਪ੍ਰੀਤ ਸਿੰਘ ਜੀ ਦਾ ਤੇ ਐਸਪੀ ਅਜੇ ਰਾਜ ਸਿੰਘ ਜੀ ਦਾ, ਉਹਨਾਂ ਫਿਰ ਲਗਾਤਾਰ ਜਿਹੜਾ ਵਾ ਆਪਣੀ ਗੱਲਬਾਤ ਕਰਕੇ ਤੇ ਜਿਹੜਾ ਵਾ ਉੱਪਰ ਗੱਲਬਾਤ ਕਰਕੇ ਸਾਡੀ ਜਿਹੜੀ ਮੰਗ ਸੀ ਉਸ ਮੰਗ ਨੂੰ ਅਸੀਂ ਲੈ ਕੇ ਬੈਠੇ ਵੀ ਸਾਡੀ ਅੱਜ ਗੱਲਬਾਤ ਹੋਣੀ ਚਾਹੀਦੀ ਸੀਐਮ ਸਾਹਿਬ ਦੇ ਨਾਲ, ਸਾਡੇ ਤਿੰਨ ਮੈਂਬਰਾਂ ਵਫਦ ਮਿਲ ਪਊਗਾ। ਪਰ ਉਹ ਚੀਜ਼ ਤੇ ਉਹਨਾਂ ਕਿਹਾ ਵੀ ਅੱਜ ਕੋਈ ਵੀ ਪਬਲਿਕ ਮਿਲਣੀ ਨਹੀਂ ਹੈਗੀ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਥੋੜੇ ਦਿਨਾਂ ਤੱਕ ਤੁਹਾਨੂੰ ਜਿਹੜਾ ਵਾ ਸੀਐਮ ਦੇ ਨਾਲ ਟਾਈਮ ਬਣਾ ਕੇ ਤੇ ਮੀਟਿੰਗ ਦੇਵਾਂਗੇ, ਉਸ ਮੀਟਿੰਗ ਦੇ ਵਿੱਚ ਆਪਣੀ ਖੁੱਲ੍ਹ ਕੇ ਗੱਲਬਾਤ ਰੱਖ ਲਿਓ। ਸਾਡੇ ਕੋਲ ਇੱਥੋਂ ਤੱਕ ਵੀ ਵੋਟਾਂ ਲੈ ਕੇ ਕੁਰਸੀ ਲਈ ਗਈ ਆ, ਪਰ ਅਸੀਂ ਮਿਲ ਨਹੀਂ ਸਕਦੇ। ਇਸ ਕਰਕੇ ਜੋ ਕਮਿਟਮੈਂਟ ਹੋਈ ਆ ਉਹ ਹੁਣ ਜਿਹੜਾ ਵਾ ਤਹਿਸੀਲਦਾਰ ਗੁਰਪ੍ਰੀਤ ਸਿੰਘ ਜੀ ਜਿਹੜਾ ਵਾ ਉਹ ਵਿਸ਼ਵਾਸ ਦਿਵਾਉਣਗੇ। ਇਹ ਤੋਂ ਬਾਅਦ ਅਸੀਂ ਸਮਾਪਤ ਕਰ ਦਾਂਗੇ ਸਾਡੇ ਜ਼ਿਲ੍ਹਾ ਟੀਮ ਦਾ ਫੈਸਲਾ।